ਹੋਰ ਜੀ ਬਾਈ ਜੀ, ਠੀਕ ਠਾਕ ਹੋਵੋਗੇ ਮਹਾਰਾਜ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ ਨਾਲ। ਤੇ ਸਾਰੇ ਭੈਣ ਭਾਈਆਂ ਨੂੰ ਇਹ ਬੇਨਤੀ ਹੈ, ਚਲੋ ਕੋਈ ਨਹੀਂ ਵੀ ਸਾਡੇ ਤਾਂ ਨੁਕਸਾਨ ਐਡਾ ਹੈ ਹੀ ਨਹੀਂ ਬਾਈ। ਬੱਲਾਂ ਬੁੱਲਾਂ ਸੀ ਜਿਹੜੀਆਂ, ਜਿਹੜੇ ਬੰਦਿਆਂ ਦੀਆਂ, ਉਹੀ ਸਾਰੀਆਂ ਆਹ ਮਰੀਆਂ। ਕਿੱਲਾ ਕੁ ਵਾਹਣ ਦਾ ਸੀਗਾ ਆਪਣੇ ਕੋਲੇ, ਬੱਲਾਂ ਬੁੱਲਾਂ ਸਭ ਖਤਮ ਕਰਤੀਆਂ, ਕੁਛ ਬਚ ਗਈਆਂ। ਆਪਣੇ ਤਾਂ ਕੋਈ ਐਡਾ ਨੁਕਸਾਨ ਨਹੀਂ ਬਾਈ। ਉਹਨਾਂ ਬੰਦਿਆਂ ਦਾ ਯਾਰ ਤਾਰਨ ਤਾਰਨਾ ਨਹੀਂ, ਪਾਣੀ ਪੂਣੀ ਜਿੱਥੇ ਆਇਆ ਬਾਈ, ਆਪਾਂ ਰਲ ਮਿਲ ਕੇ ਸਾਰੇ ਯਾਰ ਉਹਨਾਂ ਦਾ ਕੋਈ ਹੱਲ ਕਰੀਏ, ਤੂੜੀ ਦਾ, ਹਰੇ ਦਾ। ਆਪਾਂ ਸਹਿਮਤ ਆਂ, ਮੇਰੇ ਕੋਲੇ ਤੂੜੀ ਪਈ ਆ ਬਾਈ, ਦੋ ਟਰਾਲੀਆਂ, ਤਿੰਨ, ਚਾਰ ਪੰਜ ਟਰਾਲੀਆਂ ਪਈਆਂ ਖੇਤ ਸੁਭਾਅ ਚ। ਆਪਾਂ ਜੇ ਕੋਈ ਲੈ ਕੇ ਜਾਣਗੇ ਭੈਣ ਭਾਈ, ਆਪਾਂ ਚੁਕਾ ਦਿਆਂਗੇ, ਮੇਰੇ ਨਾਲ ਸੰਪਰਕ ਕਰ ਲੈਣ, ਕੋਈ ਦਿੱਕਤ ਨਹੀਂ ਬਾਈ। ਜੇ ਕੋਈ ਕਣਕ ਦੀ ਲੋੜ ਹੈ, ਜਿੰਨੇ ਕੁ ਜੋਗੇ ਆਂ ਕਣਕ ਵੀ ਦੇਵਾਂਗੇ ਬਾਈ। ਜੇ ਕੋਈ ਪੈਸਿਆਂ ਦਾ ਪਾਉਣਗੇ, ਆਪਾਂ ਉਹ ਵੀ ਮਦਦ ਕਰਾਂਗੇ ਭੈਣ ਭਾਈਆਂ ਦੀ। ਆਪਣਿਆਂ ਦੀ ਮਦਦ ਜ਼ਰੂਰ ਕਰੋ। ਜਦੋਂ ਆਪਾਂ ਬਾਹਰ ਜਾ ਕੇ ਹੋਰ ਭੈਣ ਭਾਈਆਂ ਦੀ ਕਰ ਸਕਦੇ ਆਂ, ਆਪਾਂ ਆਪਦਿਆਂ ਦੀ ਤਾਂ ਜ਼ਰੂਰ ਕਰੋ ਬਾਈ। ਸਾਰੇ ਰਲ ਮਿਲ ਕੇ ਕਰੋ ਬਾਈ। ਧੰਨਵਾਦ ਸਾਰਿਆਂ ਦਾ। ਜ਼ਰੂਰ ਕਰੋ ਬਾਈ ਬਣ ਕੇ ਉਪਰਾਲਾ ਪਿੰਡ ਪਿੰਡ ਜ਼ਰੂਰ। ਧੰਨਵਾਦ।